ਗੁਰੂ ਮਹਾਰਾਜ ਨਾਲ ਜੁੜ ਜਾਵੇ ਤੇ ਗੁਰੂ ਦੇ ਆਖੇ ਹੋਏ ਬਚਨ, ਕਹੇ ਹੋਏ ਪਵਿੱਤਰ ਬਚਨ ਅਸੀਂ ਮੰਨ ਲਈਏ, ਸਾਡੇ ਤੇ ਕਿਰਪਾ ਹੋਵੇ ਗੁਰੂ ਦੀ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੀਏ। ਜਿਹੜੀਆਂ ਸੋਧਾਂ ਕਰਾਉਣ ਵਾਲੀਆਂ ਸੰਗਤਾਂ ਉਹ ਆਪਣੀ ਸੁਧਾਈ ਕਰਾ ਲੈਣ। ਇਹ ਸਮਾਂ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੋਈ ਹੈ, ਆਪਣੇ ਨਗਰ ਵਿੱਚ ਸਤਿਗੁਰਾਂ ਨੇ ਜਥਾ ਭੇਜਿਆ, ਆਪਣਾ ਹੁਕਮ ਮਹਾਰਾਜ ਸੱਚੇ ਪਾਤਸ਼ਾਹ ਨੇ ਯਾਦ ਕਰਾਇਆ। ਸੰਗਤਾਂ ਇਸ ਗੱਲ ਤੋਂ ਪਿੱਛੇ ਨਾ ਹਟਣ, ਕਿਉਂਕਿ ਖੁਆਰ ਹੋਏ ਸਭ ਮਿਲੇਂਗੇ ਬਚੇ ਸਰਨ ਜੋ ਹੋਏ। ਜੇ ਸ਼ਰਨ ਦੇ ਵਿੱਚ ਪਹਿਲੇ ਹੀ ਆ ਜਾਈਏ ਬਚੇ ਰਵਾਂਗੇ, ਨਹੀਂ ਤਾਂ ਬਾਹਰੋਂ ਖੁਆਰ ਹੋਵਾਂਗੇ, ਖੁਆਰ ਹੋ ਕੇ ਹੋਰ ਕਿਸੇ ਦਰ ਨੇ ਬਾਂਹ ਨਹੀਂ ਫੜਨੀ, ਫਿਰ ਵੀ ਗੁਰੂ ਕੋਲ ਹੀ ਆਉਣਾ। ਇਸ ਕਰਕੇ ਖੁਆਰ ਹੋਣ ਤੋਂ ਬਚ ਜਾਈਏ, ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਭਰੀਏ। ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਬਚਨ ਮੰਨ ਕੇ ਖੁਸ਼ੀਆਂ ਅਸੀਂ ਹਾਸਲ ਕਰੀਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਛਤਰ ਛਾਇਆ ਹੇਠ ਗੁਰਮਤਿ ਸਮਾਗਮ ਹੋ ਰਿਹਾ। ਹੁਣ ਸਮਾਂ ਹੈ ਭਾਈ ਸਤਨਾਮ ਸਿੰਘ ਅਣਖੀ, ਉਹਨਾਂ ਦਾ ਕਵੀਸ਼ਰੀ ਜਥਾ ਤਰਨ ਤਾਰਨ ਸਾਹਿਬ ਵਾਲੇ, ਉਹ ਆਪ ਜੀਆਂ ਦੇ ਨਾਲ ਗੁਰੂ ਘਰ ਦੀਆਂ ਕਵੀਸ਼ਰੀਆਂ ਸਰਵਣ ਕਰਾਉਣਗੇ। ਇਹ ਕਵੀਸ਼ਰੀਆਂ ਸਾਨੂੰ ਜਿੱਥੇ ਗੁਰ ਇਤਿਹਾਸ ਦੀ ਸੋਝੀ ਬਖਸ਼ਿਸ਼ ਕਰਨਗੀਆਂ, ਉੱਥੇ ਸਾਡਾ ਮਨ ਗੁਰੂ ਦੇ ਚਰਨਾਂ ਨਾਲ ਜੋੜਨਗੀਆਂ ਕਿ ਸਾਡਾ ਮਨ ਗੁਰੂ ਮਹਾਰਾਜ ਵੱਲ ਇੱਕ ਕਦਮ ਤਾਂ ਅਸੀਂ ਪੁੱਟ ਗਏ। ਕਕਾਰ ਪਹਿਨਣ ਕਰਨੇ ਪਹਿਨ ਲੈਣੇ, ਅੰਮ੍ਰਿਤ ਦੀ ਦਾਤ ਹਾਸਲ ਕਰ ਲਈ, ਇੱਕ ਕਦਮ ਗੁਰੂ ਵੱਲ ਪੁੱਟਿਆ। ਤੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਅਸੀਂ ਇੱਕ ਕਦਮ ਗੁਰੂ ਵੱਲ ਚੱਲਾਂਗੇ, ਕਰੋੜਾਂ ਹੀ ਕਦਮ ਗੁਰੂ ਮਹਾਰਾਜ ਨੇ ਚੱਲ ਕੇ ਸਾਡੇ ਵੱਲ ਆਉਣਾ ਹੈ। ਐਸਾ ਮੇਰਾ ਦਾਤਾ ਆਪਣਾ ਸਾਨੂੰ ਓਟ ਆਸਰਾ ਬਖਸ਼ਿਸ਼ ਕਰਦਾ ਹੈ। ਆਓ ਗੁਰੂ ਘਰ ਦੀਆਂ ਕਵੀਸ਼ਰਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੁਆਰਾ ਸ਼ੁਰੂ ਕੀਤੀ ਹੋਈ ਇਹ ਪਰੰਪਰਾ ਅਕਾਲ ਤਖਤ ਤੋਂ ਮਹਾਰਾਜ ਨੇ ਕਵੀਸ਼ਰੀਆਂ ਇਸੇ ਕਰਕੇ ਗਵਾਈਆਂ ਕਿ ਸਾਡੇ ਡਿੱਗੇ ਹੋਏ ਮਨ ਹੌਸਲੇ ਵਿੱਚ ਆ ਜਾਣ, ਚਾਅ ਦੇ ਵਿੱਚ ਆ ਜਾਣ, ਰਸ ਦੇ ਨਾਲ ਭਰਪੂਰ ਹੋ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਨ ਅਰਪਣ ਕਰ ਦੇਣ ਤੇ ਸੱਚੇ ਪਾਤਸ਼ਾਹ ਆਪ ਜੀ ਦਾ ਹੁਕਮ ਇਹ ਮੰਨਣ ਨੂੰ ਤਿਆਰ ਹੈ। ਆਓ ਗੁਰੂ ਪਿਆਰੀ ਸੰਗਤ, ਗੁਰੂ ਕੇ ਪਿਆਰੇ ਸਾਜੇ ਨਵਾਜੇ ਜਥੇ ਪਾਸੋਂ ਕਵੀਸ਼ਰੀ ਵਾਰਾਂ ਸੁਣ ਕੇ ਨਿਹਾਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ।